ਦੋਸਤੋ, ਚੱਲਦੇ ਹਾਂ ਆਪਾਂ ਆਪਣੇ ਰੂਮ 'ਚ, ਕਿਉਂਕਿ ਰਾਤ ਨੂੰ ਕੋਈ ਆਪਣੇ ਰੂਮ 'ਚ ਕੋਈ ਵੜਨ ਨਹੀਂ ਦਿੰਦਾ ਤੇ ਆਪਾਂ ਆਪਣੇ ਰੂਮ 'ਚ ਹੀ ਲੋਟ ਆ। ਚੱਲਦੇ ਹਾਂ ਹੁਣ, ਠੀਕ ਆ ਦੋਸਤੋ। ਤੇ ਲਓ ਜੀ ਮਿੱਤਰੋ, ਆ ਗਏ ਆਪਣੇ ਰੂਮ 'ਚ, ਜਿਹਦੇ ਵਿੱਚ ਨੈਂਸੀ ਦਿਖ ਨਹੀਂ ਰਹੀ। ਨੈਂਸੀ ਕਿੱਥੇ ਭੱਗੀ? ਉੱਪਰ। ਉੱਪਰ ਕੀ ਕਰਨ ਗਈ ਆ?
I don't.
ਲਓ ਜੀ ਦੋਸਤੋ, ਨੈਂਸੀ। ਹੈਲੋ ਦੋਸਤੋ, ਗੁੱਡ ਮਾਰਨਿੰਗ, ਸਵੇਰ ਹੋ ਗਈ ਹੈ। ਲਓ ਜੀ, ਆਪਾਂ ਵੀ ਹੋ ਗਏ ਉੱਠ ਕੇ ਤਿਆਰ ਹੈ। ਤਿਆਰ ਤਾਂ ਨਹੀਂ ਹੋਇਆ ਜੀ, ਆਪਾਂ ਨਹਾ ਧੋ ਕੇ ਤਿਆਰ ਹੋਵਾਂਗੇ ਦੋਸਤੋ। ਲਓ ਜੀ, ਪਾਰੋ ਰਾਣੀ ਲਾ ਰਹੀ ਹੈ ਝਾੜੂ ਸਵੇਰੇ ਸਵੇਰੇ। ਤੇ ਲਓ ਜੀ, ਮਯੰਕ ਵੀ ਸੁ- ਉੱਠ ਗਿਆ, ਆਪਾਂ ਹੀ ਲੇਟ ਹੋ ਗਏ ਲੱਗਦਾ ਅੱਜ। ਸਾਰੇ ਦੇਖੋ ਜੀ, ਉੱਠ ਕੇ ਸਾਰੇ ਨਹਾ ਧੋ ਲਏ ਤੇ ਆਪਾਂ ਹੀ ਨਹਾਤੇ ਧੋਤੇ, ਆਪਾਂ ਹੁਣ ਉੱਠਿਆ ਦੋਸਤੋ। ਚਲੋ ਜੀ, ਆਪਾਂ ਹੁਣ ਉੱਠ ਕੇ ਨਹਾ ਧੋ ਲੈਂਦੇ ਹਾਂ। ਤੁਹਾਨੂੰ ਪਤਾ ਹੀ ਆਪਾਂ ਨੂੰ ਐਡੀਟਿੰਗ ਵਗੈਰਾ ਕਰਨੀ ਪੈਂਦੀ ਹੈ, ਤਾਂ ਕਰਕੇ ਆਪਾਂ ਲੇਟ ਹੋ ਜਾਂਦੇ ਹਾਂ। ਤੇ ਪਾਣੀ ਆਪਾਂ ਨੇ ਚਲਾਇਆ ਹੋਇਆ ਏ। ਚਲੋ ਆਪਾਂ ਨਹਾ ਧੋ ਕੇ ਤੁਹਾਨੂੰ ਮਿਲਦੇ ਹਾਂ, ਠੀਕ ਹੈ ਦੋਸਤੋ। ਤੇ ਚਲੋ ਜੀ, ਥੋੜ੍ਹੀ ਦੇਰ 'ਚ ਮਿਲਾਂਗੇ ਆਪਾਂ ਤੁਹਾਨੂੰ, ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਨਹਾ ਧੋ ਕੇ ਤਿਆਰ ਹੋ ਗਏ ਹੈ, ਨਹਾ ਧੋ ਕੇ ਤਿਆਰ ਹੋ ਗਏ ਦੋਸਤੋ। ਲਓ ਜੀ, ਹੁਣ ਚੱਲਦੇ ਹਾਂ ਆਪਣੀ ਸ਼ੌਪ ਤੇ, ਲੈ ਕੇ ਚੱਲਦੇ ਹਾਂ ਚਾਹ ਤੇ ਬਰਫ਼। ਤੇ ਲਓ ਜੀ, ਤੇ ਮਯੰਕ ਤਾਂ ਹਜੇ ਸੋ ਰਿਹਾ ਏ, ਤੇ ਚਲੋ ਸੌਣ ਦੇ ਇਹਨਾਂ ਨੂੰ, ਤੇ ਸ਼ਾਮ ਨੂੰ ਇਹਨੂੰ ਦਿਖਾ ਕੇ ਲੈ ਕੇ ਆਵਾਂਗੇ ਡਾਕਟਰ ਦੇ ਪਾਸ, ਠੀਕ ਹੈ ਦੋਸਤੋ। ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਰੋਣ ਲੱਗਦਾ ਏ, ਪਤਾ ਨਹੀਂ ਕੀ ਹੋ ਗਿਆ। ਤੇ ਚਲੋ ਜੀ, ਇਹਨੂੰ ਦਿਖਾ ਕੇ ਡਾਕਟਰ ਲਵੇ, ਫਿਰ ਆਪਾਂ ਸ਼ਾਮ ਨੂੰ ਦਿਖਾ ਕੇ ਆਵਾਂਗੇ, ਠੀਕ ਹੈ ਦੋਸਤੋ। ਹੁਣ ਚੱਲਦੇ ਹਾਂ ਆਪਾਂ ਸ਼ੌਪ ਤੇ। ਚਲੋ ਜੀ, ਸਾਡੇ ਨਾਲ ਬਣੇ ਰਹੋ ਤੁਸੀਂ, ਦੇਖਦੇ ਹਾਂ ਅੱਜ ਬਾਜ਼ਾਰ ਦਾ ਹਾਲ ਚਾਲ, ਠੀਕ ਹੈ ਦੋਸਤੋ। ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ ਸਾਂਝੀ ਲੱਗੂਗੀ ਤੇ ਸਾਂਝੀ ਮਾਤਾ ਕੱਲ੍ਹ ਨੂੰ ਲਾਸਟ ਉਹ ਆ ਸਰਾਧ। ਤੇ ਚਲੋ ਜੀ, ਪਰਸੋਂ ਨੂੰ ਤਿੰਨ ਤਰੀਕ ਨੂੰ ਪਹਿਲਾ ਨਰਾਤਾ ਹੈ। ਚਲੋ ਦੇਖਦੇ ਹਾਂ ਵੀ ਬਾਜ਼ਾਰ 'ਚ ਕੀ ਤਿਆਰੀਆਂ ਹੋਈਆਂ ਹੋਈਆਂ, ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਹੈਲੋ ਦੋਸਤੋ, ਲਓ ਜੀ ਆਪਾਂ ਆ ਗਏ ਹਾਂ ਤੇ ਰੋਟੀ ਪਾਣੀ ਖਾ ਲਈ ਹੈ ਤੇ ਰੋਟੀ ਪੈਕ ਵੀ ਹੋ ਗਈ ਹੈ ਸੁਨੀਲ ਰਾਣੇ ਦੀ ਤੇ ਦੂਜੀ ਦੁਕਾਨ ਦੀ। ਤੇ ਲਓ ਜੀ ਦੋਸਤੋ, ਤੁਸੀਂ ਵੀ ਖਾਓ ਬਾਂਸ ਦਾ ਮੁਰੱਬਾ, ਦੇਖੋ ਜੀ, ਪਰ ਅਸੀਂ ਤਾਂ ਖਾਇਆ ਨਹੀਂ ਹੈਗਾ, ਕੋਈ ਗੱਲ ਨਹੀਂ। ਤੇ ਲਓ ਜੀ ਮਿੱਤਰੋ, ਆਪਾਂ ਦੇਖਦੇ ਹਾਂ ਫਿਰ। ਆਪਾਂ ਤਾਂ ਰੋਟੀ ਪਾਣੀ ਖਾ ਲਿਆ ਏ ਤੇ ਏਸੀ ਵੀ ਚੱਲ ਰਿਹਾ, ਦੇਖੋ ਜੀ, ਏਸੀ ਲਾ ਕੇ ਕਮਰੇ 'ਚ, ਓਏ ਹੋਏ, ਮਯੰਕ ਰਾਣਾ ਸੌਣ ਦੀ ਤਿਆਰੀ ਕਰ ਰਹੇ ਨੇ। ਤੇ ਫਿਰ ਸ਼ਾਮ ਨੂੰ ਚੱਲਾਂਗੇ ਇਹਨੂੰ ਲੈ ਕੇ ਡਾਕਟਰ ਦੇ ਲਵੇ, ਤੁਹਾਨੂੰ ਪਤਾ ਹੀ ਆ, ਇਹਨੂੰ ਦਿਖਾ ਕੇ ਲੈ ਕੇ ਆਉਣਾ ਆਪਾਂ ਨੇ। ਤੇ ਰੋਟੀ ਆ ਗਈ ਆ, ਦੇਖੋ ਜੀ ਦੋਸਤੋ, ਪਨੀਰ ਦੇ ਨਾਲ। ਚਲੋ ਜੀ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਥੋੜ੍ਹੀ ਦੇਰ 'ਚ, ਠੀਕ ਆ ਦੋਸਤੋ। ਰੋਟੀ ਦੇ ਕੇ ਆਉਂਦੇ ਆ ਸ਼ੌਪ ਤੇ, ਠੀਕ ਆ ਦੋਸਤੋ। ਚਲੋ ਨਾਲੇ ਬੱਚਿਆਂ ਨੂੰ ਲਿਆਵਾਂਗੇ ਆਪਣੇ ਸਕੂਲ ਤੋਂ। ਦੇਖੋ ਜੀ, ਡੇਢ ਵੱਜ ਗਿਆ ਏ ਤੇ ਬੱਚਿਆਂ ਨੂੰ ਲੈ ਕੇ ਆਵਾਂਗੇ, ਠੀਕ ਆ ਦੋਸਤੋ। ਮਿਲਦੇ ਆ ਫਿਰ ਥੋੜ੍ਹੀ ਦੇਰ 'ਚ।
ਲਓ ਜੀ ਦੋਸਤੋ, ਜੋ ਆਪਾਂ ਸਰਾਧ ਦੀ ਰੋਟੀ ਕੱਢਦੇ ਆ ਤੇ ਉਹ ਆਪਾਂ ਗਊਸ਼ਾਲਾ ਪਾਣ ਆਏ ਤੇ ਦੇਖੋ ਜੀ ਦੋਸਤੋ, ਆਪਾਂ ਨੇ ਉਹ ਰੋਟੀ ਗਊਆਂ ਨੂੰ ਖਵਾ ਦਿੱਤੀ ਹੈ। ਤੇ ਹੁਣ ਚੱਲਦੇ ਹਾਂ ਆਪਾਂ ਆਪਾਂ ਹੁਣ ਬੱਚਿਆਂ ਨੂੰ ਟਿਊਸ਼ਨ ਤੋਂ ਅਹ, ਸਕੂਲ ਤੋਂ ਲੈ ਕੇ ਆਉਂਦੇ ਹਾਂ। ਠੀਕ ਆ ਦੋਸਤੋ, ਮਿਲਦੇ ਹਾਂ ਫਿਰ ਘਰੇ ਜਾ ਕੇ, ਸਕੂਲ ਤੋਂ ਲੈ ਕੇ ਜਾ ਕੇ ਘਰੇ ਮਿਲਦੇ ਹਾਂ ਫਿਰ ਤੁਹਾਨੂੰ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਦੇਖੋ ਜੀ, ਗਊ ਮਾਤਾ ਦੇ ਕਰੋ ਦਰਸ਼ਨ ਤੁਸੀਂ ਸਾਰੇ ਤੇ ਚਲੋ ਮਿਲਦੇ ਹਾਂ ਫਿਰ ਥੋੜੀ ਦੇਰ 'ਚ। ਠੀਕ ਆ ਦੋਸਤੋ। ਲਓ ਜੀ ਦੋਸਤੋ, ਆ ਗਏ ਅਸੀਂ ਘਰੇ। ਹੁਣ ਲੈ ਕੇ ਜਾਵਾਂਗੇ ਮਯੰਕ ਨੂੰ ਹਸਪੀਟਲ, ਦਿਖਾ ਕੇ ਲੈ ਕੇ ਆਵਾਂਗੇ ਡਾਕਟਰ ਸਾਹਿਬ ਨੂੰ। ਠੀਕ ਹੈ ਦੋਸਤੋ, ਚਲੋ ਜੀ ਆਪਾਂ ਡਾਕਟਰ ਸਾਹਿਬ ਨੂੰ ਦਿਖਾ ਕੇ ਆਉਂਦੇ ਹਾਂ। ਮਯੰਕ ਨੂੰ ਰੋਈ ਜਾਂਦਾ ਏ, ਕੀ ਦਿੱਕਤਬਾਜੀ ਆ, ਸਾਰਾ ਕੁਝ ਡਾਕਟਰ ਸਾਹਿਬ ਦੱਸਣਗੇ। ਠੀਕ ਆ, ਚਲੋ ਜੀ ਮਿਲਦੇ ਹਾਂ ਡਾਕਟਰ ਸਾਹਿਬ ਜਾ ਕੇ, ਫਿਰ ਤੁਹਾਨੂੰ ਦੱਸਾਂਗੇ ਆ ਕੇ। ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ। ਚੱਲਦੇ ਹਾਂ ਹੁਣ। ਹਾਂ, ਲੈ ਜਾਂਦੇ ਆ ਇਹਨੂੰ ਨਾਲ, ਲੈ ਜਾਓ ਦਵਾਈਆਂ ਦਵਾਈਆਂ ਨੂੰ ਲਿਫਾਫੇ 'ਚ ਪਾ ਕੇ। ਤੇ ਚਲੋ ਜੀ ਚੱਲਦੇ ਹਾਂ ਫਿਰ ਆਪਾਂ, ਦ- ਤੁਹਾਨੂੰ ਦੱਸਾਂਗੇ ਆ ਕੇ। ਠੀਕ ਹੈ ਦੋਸਤੋ। ਲਓ ਜੀ ਦੋਸਤੋ, ਆ ਗਏ ਅਸੀਂ ਡਾਕਟਰ ਦੇ ਪਾਸ ਤੋਂ ਔਰ ਦਵਾਈ ਵਗੈਰਾ ਲੈ ਆਏ ਔਰ ਦਿਖਾ ਕੇ ਵੀ ਆਏ हैं, ਦਵਾਈ ਵਗੈਰਾ ਲੈ ਆਏ। ਔਰ ਲਓ ਜੀ ਦੋਸਤੋ, ਮਯੰਕ ਨੂੰ ਲੈ ਆਏ ਤੇ ਦਵਾਈ ਵੀ ਲੈ ਆਏ। ਤੇ ਚਲੋ ਜੀ ਦੋਸਤੋ, ਮਿਲਦੇ ਹਾਂ ਫਿਰ ਥੋੜੀ ਦੇਰ 'ਚ। ਚਲੋ ਠੀਕ ਆ, ਹੁਣ ਦਵਾਈ ਮਿਲ ਗਈ, ਕਹਿੰਦੇ ਕੋਈ ਨਹੀਂ, ਲਵਾਓ ਲਾਓ ਤੇ ਖਵਾਓ ਤਾਂ ਲੋਟ ਹੋ ਜਾਊਗਾ। ਠੀਕ ਹੈ ਦੋਸਤੋ, ਚਲੋ ਜੀ ਕੋਈ ਹੈ ਜੀ ਕੋਈ ਗੱਲ ਨਹੀਂ ਹੈਗੀ। ਤੇ ਚਲੋ ਜੀ ਮਿਲਦੇ ਹਾਂ ਫਿਰ ਥੋੜੀ ਦੇਰ 'ਚ। ਠੀਕ ਹੈ ਦੋਸਤੋ, ਜੋ ਵੀ ਹੋਊਗਾ ਤੁਹਾਨੂੰ ਦੱਸਾਂਗੇ। ਠੀਕ ਹੈ ਦੋਸਤੋ। ਕੀ ਹੋ ਗਿਆ? ਇਹ
डायपर ना कह रहे थे ना भाई, पाँच छह घंटे तो कोई दिक्कत नहीं है लगाई।
ਡਾਇਪਰ ਨਹੀਂ ਲਾਣਾ ਕਹਿੰਦੇ, ਡਾਇਪਰ ਲਾ ਕੇ ਰੱਖਦੇ ਨੇ, ਆਪਣਾ ਛੁਟਕਾਰਾ ਲੈ ਲੈਂਦੇ ਨੇ ਇਹ, ਫਿਰ ਬਾਅਦ ਚ ਔਖਾ ਹੋਈ ਜਾਂਦਾ ਏ। ਲਓ ਜੀ ਦੋਸਤੋ, ਉਹ ਕਹਿ ਰਿਹਾ, ਕਹਿੰਦਾ ਡਾਕਟਰ ਡੈ- ਡਾਇਪਰ ਲਾ ਕੇ ਰੱਖਦੇ ਹੋਵੋਗੇ।
पहले सुनो तो लोग क्या कह रहे हैं, अपनी अपनी बोले जावे।
ਮੈਂ ਕਿਹਾ ਡਾਕਟਰ ਲਾ ਕਹਿੰਦਾ।
छह घंटे की इजाजत दी है। छह की।
ਲਓ ਜੀ ਦੋਸਤੋ, ਹੈਲੋ ਦੋਸਤੋ, ਲਓ ਜੀ ਆ ਗਏ ਹਾਂ ਅਸੀਂ ਆਪਣੇ ਘਰੇ ਔਰ ਆਪਣੇ ਮੋਬਾਈਲ 'ਚ ਪਵਾ ਲਈ ਆਪਾਂ ਨੇ ਬੈਟਰੀ ਤੇ ਲੱਗ ਗਏ ਰੁਪਈਏ ਦੋ ਹਜ਼ਾਰ।
चार महीने लगा।
ਆਈਫੋਨ ਬੈਟਰੀ ਦੋ ਹਜ਼ਾਰ ਰੁਪਏ की डली है दोस्तों। और मोबाइल चलने लगा भी सही है। और लेके आया हूँ मैं अभी हनुमान मंदिर भी गया था, लेके आया हूँ प्रसाद और साथ में लेके आया हूँ आटा और दही और धनिया और गाजरा। और बनाए हमने आज राजमा चावल, तो राजमा चावल। ठीक है दोस्तों, चलो जी मयंक का हाल चाल पूछ लेते हैं। ठीक है, क्योंकि हम दवाई लेके आए थे ना, इसलिए हम पूछते हैं कैसा है। लो जी, इधर तो अंधेरा है, सो रहे हैं। लो जी दोस्तों, इधर तो सारे सो रहे हैं। लो जी दोस्तों, चलो जी इनको सोने दो। ते चलो जी चलते हैं। देख लो जी, ये तो सो रहे हैं, हम ही लेट हो गए हैं दोस्तों, लेट जिसको बोलते हैं लेट। और इधर देखते हैं, इधर भी लाइट बंद है, इधर भी बंद है दोस्तों, कोई दिखाई तो दे नहीं रहा है सिर्फ टीवी। लो जी दोस्तों, मच्छर है ना जो, उसके लिए बंद कर दिए लाइट, इसलिए हम वो क्या करें। चलो कोई बात नहीं, किससे आपको बात कराएं। चलो मिलते हैं फिर थोड़ी देर में। लो माँ ਲਓ ਜੀ ਦੋਸਤੋ, ਚਲੋ ਜੀ ਗੱਲ ਕਰਦੇ ਹਾਂ ਆਪਾਂ, ਠੀਕ ਹੈ ਦੋਸਤੋ, ਥੋੜੀ ਦੇਰ 'ਚ ਜਦ ਆਪਾਂ ਉਹ ਤਿਆਰ ਹੋ ਰਿਹਾ ਹਜੇ ਲੰਗਰ ਪਾਣੀ ਆਪਣਾ, ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਅਸੀਂ ਰਾਜਮਾ ਚਾਵਲ ਤਾਂ ਖਾ ਲਿਆ ਹੈ, ਪਰ ਬਹੁਤ ਔਖੇ ਖਾਏ ਨੇ, ਕਿਉਂਕਿ ਨਾ ਜਿਹੜੀ ਮੱਛਰੀ ਅੱਜ ਕੱਲ੍ਹ ਗਿਰ ਰਹੀ ਹੈ, ਤੁਹਾਨੂੰ ਪਤਾ ਹੀ ਹੈ, ਜੀਰੀਆਂ ਵੱਢੀ ਜਾ ਰਹੀਆਂ ਨੇ, ਮੱਛਰੀਆਂ ਹੀ ਉੱਡ ਰਹੀਆਂ ਨੇ। ਉਹਦੇ ਕਰਕੇ ਦੇਖੋ ਜੀ ਲਾਈਟ ਬੰਦ ਕਰਕੇ ਸਾਨੂੰ ਨਾ ਗੱਲਾਂ ਕਰਨੀਆਂ ਪੈ ਰਹੀਆਂ ਨੇ। ਇੱਧਰ ਦੇਖੋ, ਇਹ ਆਪਣੀ ਟਿਊਬ ਲਾ ਰਹੀ ਹੈ ਸੁਨੇਹਾ ਰਾਣੀ ਪੈਰਾਂ ਤੇ ਦੇਖੋ, ਤੇ ਅਸੀਂ ਲਾਈਟਾਂ ਬਾਲੀਆਂ ਹੋਈਆਂ ਨੇ ਜਿਹੜੀਆਂ ਥੋੜ੍ਹੀਆਂ ਮੋਟੀਆਂ ਨੇ, ਤੇ ਹੋਰ ਅਸੀਂ ਮੋਬਾਈਲ ਦੀ ਟਾਰਚ ਬਾਲੀ ਹੋਈ ਆ। ਤੇ ਨੈਂਸੀ ਨੇ ਦੇਖੋ ਕਿੰਨਾ ਸੋਹਣਾ ਆਪਣਾ ਇਹ ਬਣਾਇਆ ਸੀ ਗੁੜੀਆ ਦਾ ਉਹ, ਤੇ ਹੁਣ ਗੁੜੀਆ ਸੋ ਰਹੀ ਹੈ ਹੁਣ ਨੈਂਸੀ ਦੀ, ਤੇ ਬੈੱਡ ਤੋਂ ਥੱਲੇ ਗਿਰ ਗਈ। ਕੀ ਗੱਲ ਗੁੜੀਆ ਨੈਂਸੀ ਦੀ? ਲਓ ਜੀ ਬੈੱਡ ਤੇ ਬਹਿ ਗਈ ਨੈਂਸੀ ਦੀ ਗੁੜੀਆ।
ਨੈਂਸੀ ਦਾ ਸਾਰਾ ਕੁਝ ਤਹਿਸ
ਨੈਂਸੀ ਦਾ ਤਹਿਸ ਨਹਿਸ ਹੋ ਗਿਆ, ਕਿਉਂਕਿ ਨਾ ਅੰਧੇਰਾ ਕਰਕੇ ਅਸੀਂ ਮੱਛਰੇ ਬਹੁਤ ਆਉਂਦੇ ਨੇ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਮੱਛਰ ਕਿੰਨੇ ਆਉਂਦੇ ਨੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਆਜੋ, ਚਲੋ ਜੀ ਆਜੋ ਆਜੋ, ਦਰਵਾਜ਼ਾ ਪੇੜੋ, ਦਰਵਾਜ਼ਾ ਪੇੜੋ। ਲਓ ਜੀ ਦੋਸਤੋ, ਕਿੰਨੇ ਮੱਛਰ ਨੇ ਦੇਖੋ, ਬਹੁਤ ਮੱਛਰੀ ਹੈ ਬਹੁਤ। ਲਓ ਜੀ ਦੋਸਤੋ, ਉਧਰ ਦੇਖੋ ਤੁਸੀਂ ਜਾਦੂ ਮੰਤਰ ਹੋ ਰਿਹਾ। ਲਓ ਜੀ ਦੋਸਤੋ, ਉਧਰ ਉਹ ਹੋ ਰਿਹਾ ਤੇ ਇੱਧਰ ਪਾਰੋ ਰਾਣੀ ਮਾਂਜ ਰਹੀ ਆ ਭਾਂਡੇ ਰਾਤ ਨੂੰ ਲਾਈਟਾਂ ਬੰਦ ਕਰਕੇ। ਤੇ ਦੇਖੋ ਸਾਡੇ ਇੱਧਰ ਪਏ ਨੇ। ਤੇ ਤੁਹਾਨੂੰ ਰਾਜਮਾ ਚਾਵਲ ਦੇ ਕਿਵੇਂ ਦਰਸ਼ਨ ਕਰਾਵਾਂ ਇੱਕ ਵਾਰ ਫਰਿੱਜ ਖੋਲ ਕੇ। ਤੇ ਲਓ ਜੀ ਇੱਧਰ ਦਾ ਉਹ ਮੂਲੀ, ਉਹਦਾ ਮੂਲੀ ਵੀ ਪਈ ਸੀ ਆਪਣੇ, ਮੈਂ ਮੂਲੀ ਚੀਰਨੀ ਸੀ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਅਸੀਂ ਨੇ ਖਾ ਲਏ, ਤੇ ਕੱਲ੍ਹ ਨੂੰ ਇੱਕ ਦੋ ਪਰੌਂਠਾ ਇਹ ਬਣ ਜੂਗਾ ਮੂਲੀ ਦਾ, ਖਾ ਲਾਂਗੇ। ਠੀਕ ਆ ਦੋਸਤੋ, ਆਹ ਕੀ ਆ? ਲਓ ਜੀ ਰਾਇਤੇ ਦੇ ਕਰੋ ਦਰਸ਼ਨ ਤੁਸੀਂ, ਰਾਇਤਾ ਤਾਂ ਹੈਗਾ ਫਿਲਹਾਲ ਆਪਣੇ ਲਵੇ। ਤੇ ਲਓ ਜੀ ਦੇਖਦੇ ਹਾਂ, ਇਹਨਾਂ ਦੇ ਪਿੱਛੇ ਚੱਲਦੇ ਹਾਂ ਆਪਾਂ। ਲਓ ਜੀ ਦੋਸਤੋ ਆ ਗਏ, ਲਓ ਜੀ ਦੋਸਤੋ ਆ ਗਏ, ਆ ਗਏ, ਆ ਗਏ ਅਸੀਂ। ਲਓ ਜੀ ਇਹਨਾਂ ਨੇ ਹਜੇ ਤਾਰੀ ਆ ਨਜ਼ਰ, ਤੇ ਜੋ ਕਿ ਲੱਗ ਗਈ ਸੀ ਸਾਡੇ ਮਿਆਂਕ ਨੂੰ, ਤੇ ਉਹਦੀ ਮਾਂ ਦੀ ਵੀ ਤਾਰੀ ਜਾ ਰਹੀ ਆ। ਉਹਦਾ ਤਾਂ ਰੰਗ ਪਹਿਲੀ ਕਾਲਾ ਏ, ਉਹਨੂੰ ਕਿੱਥੋਂ ਲੱਗ ਜੂਗੀ ਨਜ਼ਰ। ਚਲੋ ਜੀ ਕੋਈ ਗੱਲ ਨਹੀਂ, ਤਾਰ ਦੇਣ ਦਿਓ। ਤੇ ਲਓ ਜੀ ਦੇਖ ਲਓ, ਇਹਦਾ ਸਾਰੀ ਕਰਦੇ ਨੇ, ਜੋ ਵਹਿਮ ਆ ਨਾ ਉਹਦੀ ਦਵਾਈ ਮਿਲਦੀ ਨਹੀਂ ਹੈਗੀ ਡਾਕਟਰਾਂ ਤੋਂ, ਨਹੀਂ ਤਾਂ ਅਸੀਂ ਲੈ ਆਈਏ। ਚਲੋ ਕੋਈ ਗੱਲ ਨਹੀਂ, ਇਹ ਪਰ ਪਹਿਲਾਂ ਪੁਰਾਣੇ ਤੋਂ ਪੁਰਾਣੇ ਰਿਵਾਜ ਚੱਲ ਰਹੇ ਨੇ ਇਹ, ਤੇ ਇਹਨਾਂ ਨਾਲ ਨਾ ਥੋੜ੍ਹਾ ਜਿਹਾ ਸੰਤੁਸ਼ਟੀ ਮਿਲ ਜਾਂਦੀ ਹੈ ਇਹਨਾਂ ਨੂੰ, ਔਰਤਾਂ ਨੂੰ, ਤੇ ਤਾਂ ਕਰਕੇ ਇਹ ਤਾਰਨੀ ਵੀ ਜ਼ਰੂਰੀ ਆ ਮੇਰੇ ਹਿਸਾਬ ਨਾਲ, ਤਾਂ ਫਰਕ ਪੈਂਦਾ ਏ, ਫਰਕ ਤਾਂ ਪੈਂਦਾ ਦੋਸਤੋ। ਤੇ ਲਓ ਜੀ ਦੋਸਤੋ, ਰਵਿਤਾ ਰਾਣੀ ਤੇ ਮਯੰਕ ਤਾਂ ਪਏ ਨੇ ਸੁੱਤੇ, ਤੇ ਏਸੀ ਇਹਨਾਂ ਨੇ ਹਜੇ ਬੰਦ ਕਰ ਰੱਖਿਆ ਕਿਉਂਕਿ ਮੌਸਮ ਇਹਦਾ ਠੰਡਾ ਹੈ, ਮੱਛਰ ਇਹਨਾਂ ਦੇ ਇੱਕ ਵੀ ਨਹੀਂ ਹੈਗਾ, ਕਿਉਂਕਿ ਦੋਸਤੋ ਇਹਨਾਂ ਨੇ ਆਲ ਆਊਟ ਲਾਈ ਹੋਈ ਆ। ਦੇਖ ਲਓ, ਆ ਦੇਖੋ, ਇਹ ਚੌਵੀ ਘੰਟੇ ਸ- ਕੀ ਕਹਿੰਦੇ ਨੇ, ਸੱਤ ਗੁਣਾ ਚੌਵੀ, ਪਤਾ ਨਹੀਂ ਕਿਵੇਂ ਕਹਿੰਦੇ ਹੁੰਦੇ ਨੇ, ਬਾਰਾਂ ਗੁਣਾ ਚੌਵੀ ਉਵੇਂ ਚੱਲਦੀ ਆ ਇਹ, ਬਾਰਾਂ ਮਹੀਨੇ ਤੀਹ ਦਿਨ। ਤੇ ਲਓ ਜੀ ਦੋਸਤੋ, ਸੱਤ ਗੁਣਾ ਚੌਵੀ ਹੁੰਦਾ, ਇਹਨੂੰ ਪਤਾ ਹੋਏ, ਦੇਖ ਲਓ ਓਏ, ਭੁੱਲੀ ਨਹੀਂ ਹੈਗੀ ਇਹ। ਚਲੋ ਕੋਈ ਗੱਲ ਨਹੀਂ ਦੋਸਤੋ, ਚਲੋ ਜੀ ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਆ। ਤੇ ਥੱਕ ਗਈ ਹੋਏਗੀ ਤੂੰ, ਸੌ ਪੈਂਦੀ ਪੈਂਦੀ ਤਾਂ ਥੋੜਾ ਜਿਹਾ ਤੁਰ ਫਿਰ ਲਿਆ ਕਰ, ਖਾ ਪੀ ਕੇ ਜਦੇ ਸੋ ਜਾਂਦੀ ਆ ਇਹ। ਤੇ ਲਓ ਜੀ, ਸਾਨੂੰ ਦਿੱਕਤ ਇਹ ਹੈ ਕਿ ਉਹ ਆ ਕਿ ਯਾਰ ਸੈੱਟ ਤੂੰ ਰਹੇਂਗੀ, ਦਿੱਕਤ ਸਾਨੂੰ ਕੀ ਹੈ, ਦਿੱਕਤ ਤਾਂ ਤੈਨੂੰ ਹੋਣੀ ਹੈ ਨਾ ਹੋਵੇ ਬਸ, ਹੋਰ ਤਾਂ ਕੀ ਹੈ, ਸਾਡਾ ਤਾਂ ਚੱਲ ਜੂ। ਚਲੋ ਜੀ ਦੋਸਤੋ, ਚੱਲਦੇ ਹਾਂ ਆਪਾਂ ਆਪਣੇ ਰੂਮ 'ਚ, ਕਿਉਂਕਿ ਰਾਤ ਨੂੰ ਕੋਈ ਆਪਣੇ ਰੂਮ 'ਚ ਕੋਈ ਵੜਨ ਨਹੀਂ ਦਿੰਦਾ ਤੇ ਆਪਾਂ ਆਪਣੇ ਰੂਮ 'ਚ ਹੀ ਲੋਟ ਆ। ਚੱਲਦੇ ਹਾਂ ਹੁਣ, ਠੀਕ ਆ ਦੋਸਤੋ। ਤੇ ਲਓ ਜੀ ਮਿੱਤਰੋ, ਆ ਗਏ ਆਪਣੇ ਰੂਮ 'ਚ, ਜਿਹਦੇ ਵਿੱਚ ਨੈਂਸੀ ਦਿਖ ਨਹੀਂ ਰਹੀ। ਨੈਂਸੀ ਕਿੱਥੇ ਭੱਗ ਗਈ? ਉੱਪਰ। ਉੱਪਰ ਕੀ ਕਰਨ ਗਈ ਆ?
I don't.
ਲਓ ਜੀ ਦੋਸਤੋ, ਨੈਂਸੀ ਤਾਂ ਉੱਪਰ ਹੈ, ਅ- ਉੱਪਰਲੇ ਰੂਮ 'ਚ ਆ। ਮੱਛਰ ਬਹੁਤ ਨੇ, ਹਨੇਰਾ ਬਹੁਤ ਆ ਸਾਡੇ ਰੂਮ 'ਚ। ਦੇਖੋ, ਫਿਰ ਵੀ ਤੁਹਾਨੂੰ ਚਾਨਣਾ ਨਜ਼ਰ ਆ ਰਿਹਾ ਹੋਊਗਾ, ਕਿਉਂਕਿ ਨਾ ਅਸੀਂ ਨ- ਲਾਈਟਾਂ ਬੰਦ ਕਰਕੇ ਪਏ ਆ। ਤੇ ਚਲੋ ਜੀ ਦੋਸਤੋ, ਆਪਾਂ ਫਿਰ ਅਗਲੇ ਵਲੋਗ 'ਚ ਮਿਲਾਂਗੇ, ਠੀਕ ਆ ਦੋਸਤੋ? ਠੀਕ ਆ ਜੀ, ਚਲੋ ਮਿਲਦੇ ਆ ਫਿਰ, ਜਬ ਤੱਕ ਕੇ ਲਈ ਬਾਏ ਬਾਏ। ਠੀਕ ਆ, ਅਸੀਂ ਦੋਨੇ ਆ ਫਿਲਹਾਲ ਬਾਏ ਬਾਏ ਕਰ ਦਿੰਦੇ ਆ। ਬਾਏ ਬਾਏ ਦੋਸਤੋ, ਬਾਏ ਬਾਏ।